ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਸਮਰਾਲਾ ਦੇ ਪਿੰਡ ਮੁਸਕਾਬਾਦ ਦੀ ਹੱਦ ਵਿੱਚ ਬਾਇਓ ਗੈਸ ਪਲਾਂਟ ਲਗਾਉਣ ਦਾ ਵਿਰੋਧ ਤੇਜ਼ ਕਰ ਦਿੱਤਾ ਗਿਆ ਹੈ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਉੱਪਰ ਧਰਨਾ ਲਗਾਇਆ। ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਪਲਾਂਟ ਦੇ ਨਾਲ ਇਲਾਕੇ ਅੰਦਰ ਬਿਮਾਰੀਆਂ ਫੈਲਣਗੀਆਂ ਤੇ ਪ੍ਰਦੂਸ਼ਣ ਕਾਫੀ ਜ਼ਿਆਦਾ ਵੱਧ ਜਾਵੇਗਾ, ਜਿਸ ਨਾਲ ਉਹਨਾਂ ਦਾ ਜਿਉਣਾ ਮੁਸ਼ਕਲ ਹੋ ਜਾਵੇਗਾ। ਧਰਨੇ ਦੌਰਾਨ ਪਿੰਡ ਮੁਸਕਾਬਾਦ ਦੇ ਸਰਪੰਚ ਮਾਲਵਿੰਦਰ ਸਿੰਘ ਨੇ ਕਿਹਾ ਕਿ ਇਸ ਪਲਾਂਟ ਦੇ ਬਣਨ ਨਾਲ ਉਹਨਾਂ ਦੇ ਇਲਾਕੇ ਵਿੱਚ ਪ੍ਰਦੂਸ਼ਣ ਦਾ ਪੱਧਰ ਵਧੇਗਾ। ਉਹਨਾਂ ਦਾ ਪੂਰਾ ਇਲਾਕਾ ਗਰੀਨ ਜ਼ੋਨ ਵਿੱਚ ਹੈ। ਪਲਾਂਟ ਤੋਂ ਪਾਣੀ ਪ੍ਰਦੂਸ਼ਿਤ ਹੋ ਜਾਵੇਗਾ। ਬਿਮਾਰੀਆਂ ਫੈਲਣ ਦਾ ਡਰ ਰਹੇਗਾ। ਕੁਝ ਦੂਰੀ ਤੇ ਰਿਹਾਇਸ਼ੀ ਇਲਾਕਾ ਹੋਣ ਕਾਰਨ ਗੈਸ ਲੀਕ ਹੋਣ ਨਾਲ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਕਾਰਨ ਉਹ ਕਿਸੇ ਵੀ ਕੀਮਤ ਤੇ ਪਲਾਂਟ ਨਹੀਂ ਲੱਗਣ ਦੇਣਗੇ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਤਰੱਕੀ ਕਰਨਾ ਚਾਹੁੰਦੀ ਹੈ ਤਾਂ ਉਦਯੋਗਿਕ ਖੇਤਰ ਵਿੱਚ ਅਜਿਹੇ ਪਲਾਂਟ ਲਾਏ ਜਾਣ, ਬਾਕੀ ਪਏ ਉਦਯੋਗ ਚਾਲੂ ਕੀਤੇ ਜਾਣ। ਇਹ ਤਾਂ ਲੋਕਾਂ ਨੂੰ ਮਾਰਨ ਦੀ ਨੀਤੀ ਹੈ। ਇਸ ਦੇ ਨਾਲ ਹੀ ਸਰਪੰਚ ਨੇ ਕਿਹਾ ਕਿ ਜੇਕਰ ਪਲਾਂਟ ਦਾ ਕੰਮ ਪੂਰੀ ਤਰ੍ਹਾਂ ਬੰਦ ਕਰਾ ਕੇ ਇਸ ਨੂੰ ਸ਼ਿਫਟ ਨਾ ਕੀਤਾ ਗਿਆ ਤਾਂ ਪੱਕੇ ਤੌਰ ਤੇ ਮੇਨ ਹਾਈਵੇ ਰੋਕ ਲਏ ਜਾਣਗੇ। ਇਸ ਦੇ ਨਾਲ ਹੀ ਕਿਸਾਨ ਆਗੂ ਹਰਦੀਪ ਸਿੰਘ ਗਿਆਸਪੁਰਾ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਲੋਕਾਂ ਦੇ ਨਾਲ ਹਨ। ਇਹ ਪਲਾਂਟ ਕਿਸੇ ਵੀ ਕੀਮਤ ਉੱਪਰ ਲੱਗਣ ਨਹੀਂ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਇੱਕ ਦਿਨ ਦਾ ਧਰਨਾ ਲਗਾ ਕੇ ਚੇਤਾਵਨੀ ਦਿੱਤੀ ਗਈ ਹੈ। ਜੇਕਰ ਪਲਾਂਟ ਦਾ ਕੰਮ ਬੰਦ ਨਾ ਕੀਤਾ ਗਿਆ ਤਾਂ ਪੱਕੇ ਤੌਰ ਉੱਪਰ ਮੋਰਚਾ ਲਗਾਇਆ ਜਾਵੇਗਾ। ਨਿਰਮਲ ਸਿੰਘ ਨੇ ਵੀ ਪਲਾਂਟ ਲਗਾਉਣ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਪ੍ਰਸ਼ਾਸਨ ਨੂੰ ਪਲਾਂਟ ਦਾ ਕੰਮ ਬੰਦ ਕਰਾਉਣਾ ਚਾਹੀਦਾ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਸਮਰਾਲਾ ਤੋਂ ਪੱਤਰਕਾਰ ਮਨੋਜ ਕੁਮਾਰ ਮੌਂਗਾ ਦੇ ਨਾਲ ਗੁਰਦੇਵ ਸੋਹਲ ਦੀ ਖਾਸ ਰਿਪੋਰਟ।
ਕੀ ਨਾਂ ਜੀ?
ਮਾਲਵਿੰਦਰ ਸਿੰਘ, ਸਰਪੰਚ ਮੁਸ਼ਕਾਬਾਦ ਜੀ।
ਸਰਪੰਚ ਸਾਹਿਬ, ਅਜੇ ਰੋਡ ਦੇ ਉੱਪਰ ਧਰਨਾ ਲਾਇਆ ਗਿਆ, ਕੀ ਕਾਰਨ ਆ?
ਇਹ ਸਾਡੇ ਪਿੰਡ ਦੇ ਬਿਲਕੁਲ ਨਜ਼ਦੀਕ ਗੈਸ ਫੈਕਟਰੀ ਲੱਗ ਰਹੀ ਹੈ ਜੀ। ਅਸੀਂ ਬਹੁਤ ਵਾਰੀ ਵਿਰੋਧ ਕਰ ਚੁੱਕੇ ਹਾਂ ਉਹਦਾ, ਦੋ ਸਾਲ ਤੋਂ ਇਹ ਕੰਮ ਚੱਲ ਰਿਹਾ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਸਾਡੇ ਨਾਲ ਪਬਲਿਕ ਮੀਟਿੰਗ ਰੱਖੀ ਸੀ ਪਰਸੋਂ ਪਿੰਡ, ਉਹਦੇ ਵਿੱਚ ਐਸਡੀਐਮ ਸਾਹਿਬ ਸਾਨੂੰ ਸਾਰਿਆਂ ਨੂੰ ਉੱਥੇ ਛੱਡ ਕੇ, ਸਾਰਾ ਪ੍ਰਸ਼ਾਸਨ ਛੱਡ ਬੈਠਿਆਂ ਨੂੰ ਛੱਡ ਕੇ ਉੱਥੋਂ ਆ ਗਿਆ। ਸਾਡੀ ਕੋਈ ਸੁਣਵਾਈ ਨਹੀਂ ਕਿਸੇ ਨੇ ਕਰੀ।
ਤੁਸੀਂ ਕਿੰਨੀ ਦੇਰ ਤੋਂ ਸੰਘਰਸ਼ ਕਰ ਰਹੇ ਹੋ?
ਸਾਨੂੰ ਲਗਭਗ ਡੇਢ ਦੋ ਡੇਢ ਦੋ ਸਾਲ ਹੋ ਗਏ ਜੀ।
ਤੁਹਾਨੂੰ ਪ੍ਰਸ਼ਾਸਨ ਪਹਿਲਾਂ ਕੀ ਤੁਹਾਨੂੰ ਆਸ਼ਵਾਸਨ ਦਿੰਦਾ ਰਿਹਾ?
ਕਹਿੰਦੇ ਵੀ ਕੰਮ ਬੰਦ ਕਰਾਵਾਂਗੇ ਅਸੀਂ, ਜਦੋਂ ਕੁਝ ਟਾਈਮ ਬੰਦ ਹੁੰਦਾ ਫਿਰ ਕੰਮ ਚਲਵਾ ਦਿੰਦੇ ਨੇ।
ਫੈਕਟਰੀ ਨੂੰ ਬੰਦ ਕਰਾਉਣ ਦਾ ਕਾਰਨ ਕੀ ਹੈ?
ਉਹ ਜੀ ਬਿਲਕੁਲ ਪਿੰਡ ਦੇ ਨੇੜੇ ਹੈ, ਗੈਸ ਪਲਾਂਟ ਹੈ। ਸਾਡਾ ਏਰੀਆ ਹੈਗਾ ਸਬਜ਼ੀ ਵਾਲਾ, ਗ੍ਰੀਨ ਜ਼ੋਨ ਏਰੀਆ ਹੈ, ਸਬਜ਼ੀ ਵਾਲੀ ਸਾਰੀ ਬੈਲਟ ਹੈ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵਾਤਾਵਰਨ ਖਰਾਬ ਹੋਵੇ। ਉਹਦੇ ਨਾਲ ਦੀਆਂ ਫੈਕਟਰੀਆਂ ਨਾਲ ਅਸੀਂ ਪਤਾ ਕੀਤਾ ਹੋਰ ਚੱਲਦੀਆਂ ਨੇ, ਉੱਥੇ ਲੋਕਾਂ ਦਾ ਰਹਿਣਾ ਦੁੱਭਰ ਹੋ ਗਿਆ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵੀ ਨਰਕ ਬਣ ਜਾਵੇ ਜ਼ਿੰਦਗੀ।
ਕੀ ਨੁਕਸਾਨ ਨੇ ਫੈਕਟਰੀ ਦੇ ਵੈਸੇ?
ਉਹਦਾ ਜੀ ਪਹਿਲਾਂ ਤਾਂ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਆਲੇ ਦੁਆਲੇ ਗੋਹਾ ਲਿਆ ਕੇ ਪਾਉਣਾ, ਧਰਤੀ 'ਚ ਪਾਣੀ ਪਾਉਣਾ, ਸਭ ਕੁਝ ਕਰਦੇ ਨੇ ਬਾਅਦ ਵਿੱਚ ਇਹ ਫੈਕਟਰੀਆਂ ਵਾਲੇ।
ਪਰ ਪ੍ਰਸ਼ਾਸਨ ਪਰਸੋਂ ਜਦੋਂ ਆਈ ਸੀ ਐਸ ਸਾਹਿਬ, ਉਹਨਾਂ ਦਾ ਕਹਿਣਾ ਕਿ ਮਾਪਦੰਡ ਪੂਰੇ ਕੀਤੇ ਹੋਏ ਨੇ ਫੈਕਟਰੀ ਵੱਲੋਂ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਜਿਹੜਾ ਕੁਝ ਆਪਾਂ ਨੂੰ ਕੋਈ ਸਰਟੀਫਿਕੇਟ ਮਿਲਦਾ ਜਾਂ ਕੁਝ ਮਿਲਦਾ, ਸਭ ਲੋਕਾਂ ਨੂੰ ਪਤਾ ਵੀ ਕਿਵੇਂ ਮਿਲਦੇ ਨੇ। ਕੋਈ ਲੋਕਾਂ ਦਾ ਧਿਆਨ ਤਾਂ ਕੋਈ ਰੱਖਦਾ ਨਹੀਂਗਾ। ਫਿਰ ਤਾਂ ਜਿਹੜੀ ਜੀਰੇ ਫੈਕਟਰੀ ਚੱਲਦੀ ਸੀ, ਉਹਦੇ ਵੀ ਤਾਂ ਪੂਰੇ ਮਾਪਦੰਡ ਸੀ। ਉੱਥੇ ਕੀ ਹੋਇਆ ਬਾਅਦ ਵਿੱਚ? ਅਸੀਂ ਉਹ ਪੋਜੀਸ਼ਨ ਨਹੀਂ ਚਾਹੁੰਦੇ, ਅਸੀਂ ਕਹਿੰਦੇ ਹੁਣੇ ਕੰਮ ਬੰਦ ਹੋ ਜਾਵੇ।
ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਹੈ?
ਸਾਡੇ ਪਿੰਡ ਦੀ ਹੋ ਜੀ ਪੱਚੀ ਸੌ, ਤਿੰਨ ਹਜ਼ਾਰ ਦੇ ਲਗਭਗ, ਸਤਾਈ ਸੌ।
ਤੁਹਾਡਾ ਇਕੱਲਾ ਪਿੰਡ ਸੰਘਰਸ਼ ਤੇ ਬੈਠਾ ਜੀ, ਹੋਰ ਪਿੰਡ?
ਨਹੀਂ ਨਹੀਂ, ਸਾਡੇ ਨਾਲ ਸਾਡੇ ਨਾਲ ਸਾਰਾ ਏਰੀਆ ਸਾਡੇ ਨਾਲ ਤੁਰ ਪਿਆ।
ਸਾਰਾ ਏਰੀਆ ਹੈ ਜੀ ਹੁਣ ਤਾਂ।
ਸਿੱਧੀਆਂ ਹੋ ਗਿਆ, ਟੱਪਰੀਆਂ ਹੋ ਗਿਆ ਜੀ, ਸਿਆਲਾ, ਸਾਰੇ ਪਿੰਡ ਸਾਡੇ ਨਾਲ ਨੇ।
ਤੁਸੀਂ ਇਸ ਬਾਰੇ ਮੌਜੂਦਾ ਸਰਕਾਰ ਨਾਲ ਵੀ ਗੱਲਬਾਤ ਕੀਤੀ?
ਸਾਰੇ। ਨਹੀਂ, ਮੌਜੂਦਾ ਸਰਕਾਰ ਨਾਲ ਤਾਂ ਹਾਂਜੀ ਹਾਂਜੀ।
ਅਸੀਂ ਦੇਖੋ ਜੀ, ਕੱਲ੍ਹ ਵੀ ਐਮ ਐਲ ਏ ਸਾਹਿਬ ਨੂੰ ਅਸੀਂ ਫੋਨ ਕਰਿਆ ਸੀ ਵੀ ਦੇਖੋ ਜੀ, ਪੋਜੀਸ਼ਨ ਆ ਬਣ ਸਕਦੀ ਹੈ ਕੱਲ੍ਹ ਨੂੰ। ਉਹ ਕਹਿੰਦੇ ਮੈਂ ਚੰਡੀਗੜ੍ਹ, ਮੈਂ ਆ ਕੇ ਦੇਖੂੰਗਾ। ਮੁੜ ਕੇ ਸਾਡੇ ਨਾਲ ਕਿਸੇ ਨੇ ਕੋਈ ਰਾਬਤਾ ਨਹੀਂ ਕਾਇਮ ਕੀਤਾ।
ਹੁਣ ਤੁਸੀਂ ਕਦੋਂ ਤੱਕ ਤੁਹਾਡਾ ਧਰਨਾ ਚੱਲੂਗਾ?
ਜਦੋਂ ਤੱਕ ਸਾਨੂੰ ਪੂਰਾ ਸਾਨੂੰ ਪੂਰਾ ਰਾਸ਼ਨ ਨਹੀਂ ਮਿਲਦਾ ਵੀ ਸਾਡੇ ਹੱਕ ਸੁਣੇ ਜਾਣਗੇ।
ਹੁਣ ਕਿੰਨੇ ਵਜੇ ਦੇ ਬੈਠੇ ਹੋ ਤੁਸੀਂ?
ਹਾਂਜੀ, ਹੁਣ ਘੰਟੇ ਹੋ ਗਏ ਜੀ।
ਕਿੰਨੇ ਟਾਈਮ ਦੇ ਬੈਠੇ ਹੋ ਰਹੇ? ਤੇ ਕੋਈ ਮਿਲਣ ਆਇਆ ਪ੍ਰਸ਼ਾਸਨ?
ਨਹੀਂ ਅਜੇ ਸਾਨੂੰ ਕੋਈ ਨਹੀਂ ਆਇਆ ਜੀ।
ਜੇ ਨਾ ਆਏ ਫਿਰ ਕੀ ਕੀਤਾ ਜਾਊਗਾ?
ਫਿਰ ਅਸੀਂ ਹੋਰ ਤੇਜ਼ ਕਰਾਂਗੇ ਸੰਘਰਸ਼, ਤੇਜ਼ ਕਰਾਂਗੇ ਹੋਰ।
ਕੀ ਨਾ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ।
ਨੈਸ਼ਨਲ ਹਾਈਵੇ ਜਾਮ ਕੀਤਾ ਗਿਆ, ਕਿਉਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਅੱਜ ਦੋ ਕਾਰਨ ਨੇ ਜੀ। ਅਸੀਂ ਕੱਲ੍ਹ ਕਾਲ ਦਿੱਤੀ ਸੀਗੀ ਬਈ ਜੋ ਸਾਡੇ ਪਿੰਡ ਮੁਸਕਾਬਾਦ ਵਿਖੇ ਇੱਕ ਫੈਕਟਰੀ ਲੱਗ ਰਹੀ ਆ, ਜਿਹਦੇ ਖਿਲਾਫ ਅਸੀਂ ਪੂਰੇ ਡੇਢ ਸਾਲ ਤੋਂ ਸੰਘਰਸ਼ ਲੜ ਰਹੇ ਹਾਂ। ਜੋ ਪਿਛਲੇ ਐਸ ਡੀ ਐਮ ਸਾਹਿਬ ਸੀਗੇ ਕੁਲਦੀਪ ਸਿੰਘ ਜੀ ਬਾਵਾ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਫੈਕਟਰੀ ਬੰਦ ਰਹੂਗੀ। ਉਹ ਬੰਦ ਵੀ ਰਿਹਾ ਕੰਮ, ਅਤੇ ਹੁਣ ਕੁਝ ਦਿਨਾਂ ਤੋਂ ਉੱਤੋਂ ਬਾਅਦ ਹੁਣ ਫੇਰ ਕੰਮ ਇਹਦਾ ਸਟਾਰਟਿੰਗ ਕਰਤੀ। ਇਸ ਸੰਬੰਧੀ ਅਸੀਂ ਆਪਣੇ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਅਤੇ ਉਹਨਾਂ ਨੇ ਆ ਕੇ ਬਕਾਇਦਾ ਕੰਮ ਐਸ ਐਚ ਓ ਸਾਹਿਬ ਨੇ ਬੰਦ ਕਰਾਤਾ ਸੀ, ਕੋਈ ਵੀ ਇੱਥੇ ਤਣਾਅਪੂਰਨ ਸਥਿਤੀ ਨਾ ਬਣੇ, ਲੋਕ ਆਪਸ ਵਿੱਚ ਉਲਝਣ ਨਾ। ਪਰ ਪਰਸੋਂ ਇੱਥੇ ਮੀਟਿੰਗ ਰੱਖੀ ਸੀ ਐਸ ਡੀ ਐਮ ਸਾਹਿਬ ਦੀ ਆਪਣੇ ਪਿੰਡ ਮੁਸਕਾਬਾਦ ਵਿਖੇ, ਅਤੇ ਉਹਨਾਂ ਨੇ ਬਹੁਤ ਹੀ ਗੈਰ ਜ਼ਿੰਮੇਵਾਰ ਯਾਨੀ ਕਿ ਰਵੱਈਏ ਦੇ ਨਾਲ ਉਹ ਆਏ ਨੇ। ਉਹਨਾਂ ਨੇ ਲੋਕਾਂ ਦੀ ਗੱਲਬਾਤ ਨਹੀਂ ਸੁਣੀ ਹੈਗੀ ਵਧੀਆ ਢੰਗ ਦੇ ਨਾਲ, ਅਤੇ ਲੋਕਾਂ ਨੂੰ ਕਹਿੰਦੇ ਮੈਂ ਫੈਕਟਰੀ ਦੇਖ ਕੇ ਆਉਣਾ ਵਾ। ਉੱਥੇ ਫੈਕਟਰੀ ਦੇਖਣ ਗਏ ਨੇ ਅਤੇ ਬਾਅਦ ਦੇ ਵਿੱਚ ਆਏ ਨਹੀਂ ਅਤੇ ਆਪਣਾ ਸਿੱਧਾ ਹੀ ਘਰ ਨੂੰ ਲੰਘ ਗਏ। ਇੱਕ ਜਿਹੜੇ ਸਾਡੀ ਮੈਂ ਜਥੇਬੰਦੀ ਵੱਲੋਂ ਸਾਨੂੰ ਇਤਰਾਜ਼ ਆ, ਉਹਨਾਂ ਨੇ ਸਾਡੇ ਜੱਟਾਂ ਨੂੰ ਮੂਰਖ ਕਿਹਾ ਵੀ ਅਨਪੜ੍ਹ ਜੱਟ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਇਸ ਚੀਜ਼ ਨੂੰ ਆਪਣੀ ਸਾਡੀ ਕਮਿਊਨਿਟੀ ਨੂੰ ਉਹਨਾਂ ਨੇ ਬਹੁਤ ਬੜਾ ਘਟੀਆ ਸ਼ਬਦ ਕਿਹਾ, ਸਾਨੂੰ ਮੂਰਖ ਕਿਹਾ ਗਿਆ ਕਿਸਾਨਾਂ ਨੂੰ। ਅਸੀਂ ਇਹਦਾ ਸੰਯੁਕਤ ਮੋਰਚੇ ਨਾਲ ਮੇਰੀ ਰਾਜੇਵਾਲ ਸਾਹਿਬ ਨਾਲ ਵੀ ਗੱਲ ਹੋਈ ਆ ਅਤੇ ਮੈਂ ਆਪਣੇ ਸੀਨੀਅਰ ਲੀਡਰਾਂ ਨਾਲ ਵੀ ਗੱਲ ਕਰੀ ਆ। ਸਾਡੇ ਸਾਰੇ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਵਿਰੋਧ ਆ। ਅਸੀਂ ਉਹਨਾਂ 'ਤੇ ਉਹਨਾਂ ਤੋਂ ਮਾਫੀ ਵੀ ਮੰਗਾਉਣੀ ਆ ਅਤੇ ਉਹਨਾਂ ਦਾ ਇੱਥੋਂ ਤਬਾਦਲਾ ਵੀ ਚਾਹੁੰਦੇ ਆ। ਅਤੇ ਜਿਹੜੀ ਫੈਕਟਰੀ ਦੀ ਗੱਲ ਹੋ ਗਈ, ਸਾਡੀ ਕੋਰੀ ਨਾ ਵਾ ਜੀ, ਚਾ ਅਸੀਂ ਹੁਣ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਹੈਗੀ। ਜੇ ਕਹਿਣਗੇ ਐਸ ਡੀ ਓ ਨਾਲ ਕਰ ਲਓ ਜਾਂ ਕਿਸੇ ਹੋਰ ਨਾਲ, ਅਸੀਂ ਕਿਸੇ ਨਾਲ ਮੀਟਿੰਗ ਨਹੀਂ ਕਰਨੀ। ਅਸੀਂ ਉੱਥੇ ਫੈਕਟਰੀ ਲੱਗਣ ਨਹੀਂ ਦੇਣੀ। ਜੇ ਕੋਈ ਉੱਥੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ, ਉੱਥੇ ਕੋਈ ਵੀ ਗੱਲ ਹੁੰਦੀ ਆ, ਲੋਕ ਆਪਸ ਵਿੱਚ ਹੀ ਉਲਝਦੇ ਨੇ, ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਧਰਨਾ ਕਿੰਨੀ ਦੇਰ ਤੱਕ ਚੱਲੇਗਾ ਹੁਣ?
ਧਰਨੇ ਦਾ ਕੋਈ ਟਾਈਮ ਨਹੀਂ ਜੀ ਹੈਗਾ, ਇਹ ਖੁੱਲ੍ਹਾ ਚੱਲੂਗਾ। ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ, ਓਨਾ ਚਿਰ ਅਸੀਂ ਧਰਨਾ ਚਲਾਵਾਂਗੇ।
ਜੇ ਮੰਗਾਂ ਨਾ ਮੰਨੀਆਂ ਗਈਆਂ, ਅੱਜ ਕੋਈ ਨਾ ਗੱਲ ਕਰਨ ਆਇਆ?
ਬੇਸ਼ੱਕ ਅਸੀਂ ਇੱਥੇ ਹੀ ਬੈਠੇ ਜੀ, ਟੈਂਟ ਲਾ ਦਾਂਗੇ, ਤੁਹਾਨੂੰ ਦਿਖਾ ਦਾਂਗੇ। ਉੱਥੇ ਸਾਡੇ ਬੰਦੇ ਬੈਠੇ ਹੀ ਨੇ, ਸ਼ੰਭੂ ਬਾਰਡਰ ਦੇ ਉੱਤੇ, ਅਸੀਂ ਇੱਥੇ ਬਹਿ ਜਾਂਗੇ, ਕੋਈ ਚੱਕਰ ਨਹੀਂ।
ਜਿਵੇਂ ਤੁਸੀਂ ਹੁਣ ਰੋਡ ਤੇ ਬੈਠੇ, ਰੋਡ ਜਾਮ ਕੀਤਾ ਹੈ, ਲੁਧਿਆਣਾ ਚੰਡੀਗੜ੍ਹ ਹਾਈਵੇ ਆ, ਇਹਦੀ ਛੂਟ ਕਿਹਨੂੰ ਦਿੱਤੀ ਜਾਊਗੀ?
ਹਾਂਜੀ, ਛੂਟ ਇਹਦੇ ਵਿੱਚ ਦੇਖੋ, ਜੇ ਕਿਸੇ ਨੇ ਵਿਦੇਸ਼ ਯਾਤਰਾ ਜਾਣਾ ਵਾ ਉਹਨਾਂ ਨੂੰ ਛੂਟ ਆ, ਕੋਈ ਮੁਲਾਜ਼ਮ ਆ ਉਹਨਾਂ ਨੂੰ ਦਿੱਤੀ ਜਾਊਗੀ, ਇੱਕ ਐਮਰਜੈਂਸੀ ਆ ਕਿਸੇ ਨੂੰ, ਕਿਸੇ ਨੂੰ ਮੈਡੀਕਲ ਆ ਉਹਨਾਂ ਨੂੰ ਵੀ ਦਿੱਤੀ ਜਾਊਗੀ, ਜਾਂ ਕਿਸੇ ਦੀ ਕੋਈ ਪਰਸਨਲ ਅਪਾਇੰਟਮੈਂਟ ਆ, ਕਿਉਂਕਿ ਰਾਹ ਪੰਜਾਬ ਦੇ ਕਾਫੀ ਬੰਦ ਨੇ, ਅਸੀਂ ਉਹਨਾਂ ਨੂੰ ਕੱਢਾਂਗੇ।
ਠੀਕ ਹੈ।
ਕੀ ਨਾਮ ਹੈ ਜੀ?
ਹਾਂਜੀ, ਨਿਰਮਲ ਸਿੰਘ ਹੈ ਜੀ, ਮੁਸ਼ਕਾਬਾਦ।
ਨਿਰਮਲ ਸਿੰਘ ਜੀ, ਅੱਜ ਤੁਸੀਂ ਰੋਡ ਤੇ ਬੈਠੇ ਹੋ, ਲੇਡੀਜ਼ ਵੀ ਨਾਲ ਨੇ, ਕੀ ਕਾਰਨ ਆ ਰੋਡ ਤੇ ਆਉਣ ਦਾ?
ਇਹ ਸਾਡੇ ਨਾਲ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਫੈਕਟਰੀ ਗੈਸ ਜੋ ਪਿਛਲੇ ਦੋ ਸਾਲ ਤੋਂ ਇਹਨਾਂ ਨੇ ਕਹਿੰਦੇ ਅਪਰੂਵਲ ਅਸੀਂ ਕਰਾਉਣ ਲੱਗੇ ਹੋਏ ਹਾਂ, ਪਰ ਸਾਡਾ ਸੰਘਰਸ਼ ਉਦੋਂ ਵੀ ਚੱਲਦਾ। ਸਾਡੇ ਪਹਿਲਾਂ ਵੀ ਸਾਡੀ ਮੀਟਿੰਗ ਹੋ ਰਹੀ ਸੀ, ਮੀਟਿੰਗ ਹੋਈ ਆ ਸਾਡੀ, ਜਿਹਦੇ ਵਿੱਚ ਐਮ ਐਲ ਏ ਸਾਹਿਬ ਖੁਦ ਆਏ ਸੀਗੇ ਸਾਡੇ ਕੋਲ। ਉਹ ਵੀ ਇਹੀ ਕਹੇ ਆਸ਼ਵਾਸਨ ਦੇ ਕੇ ਗਏ ਸੀਗੇ ਵੀ ਭਾਈ ਇਹ ਫੈਕਟਰੀ ਇੱਥੋਂ ਬੰਦ ਹੋ ਜੂਗੀ, ਕੰਮ ਨਹੀਂ ਚੱਲੂਗਾ। ਉਹਨਾਂ ਨੇ ਐਸ ਡੀ ਐਮ ਸਾਹਿਬ ਨੂੰ ਕੀ ਕਿਹਾ ਸੀ, ਐਸ ਡੀ ਐਮ ਸਾਹਿਬ ਹੁਣ ਬਦਲ ਕੇ ਦੁਬਾਰਾ ਹੋਰ ਨਵੇਂ ਆ ਗਏ। ਉਹ ਜਿਹੜੇ ਪੁਰਾਣੇ ਸੀ ਉਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਸੀਗਾ, ਉਹ ਬੰਦ ਕਰ ਗਏ ਸੀਗੇ। ਪਰ ਇਹ ਜਿਹੜੇ ਐਸ ਡੀ ਐਮ ਸਾਹਿਬ ਨੇ ਇਹ ਪਰਸੋਂ ਆਏ ਸੀਗੇ, ਲੋਕਾਂ ਦੀ ਮੀਟਿੰਗ ਹੋਈ ਸੀਗੀ, ਪਰ ਉਹ ਪਹਿਲਾਂ ਸਾਡੇ ਕੋਲ ਉੱਧਰ ਗਏ ਫੈਕਟਰੀ ਦੇ ਵਿੱਚ, ਉੱਥੋਂ ਸਿੱਧਾ ਹੀ ਵਾਪਸ ਆ ਗਏ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ ਹੈਗੀ, ਨਾ ਆਸ਼ਵਾਸਨ ਦਿੱਤਾ ਵੀ ਬੰਦ ਕਰਦੇ ਹਾਂ, ਨਾ ਕੰਮ ਚਲਾਉਣ ਬਾਰੇ, ਸਿੱਧਾ ਬਸ ਫੈਕਟਰੀ ਗਏ, ਚਲੇ ਆ ਗਏ, ਮੁੜ ਕੇ ਆ ਗਏ।
ਇਹ ਫੈਕਟਰੀ ਕਿਹਦੇ ਵੱਲੋਂ ਲਗਾਈ ਜਾ ਰਹੀ ਹੈ?
ਇਹ ਸਾਡੇ ਪਿੰਡ ਦਾ ਇੱਕ ਕਹਿੰਦੇ ਹੈਗਾ ਪਹਿਲਾਂ ਕਿਸਾਨ ਮਜ਼ਦੂਰ ਆਪਣਾ ਹੈਗਾ ਯੂਨੀਅਨ ਦਾ, ਉਹਦਾ ਡੈਡੀ ਸੀਗਾ, ਉਹਨਾਂ ਦੇ ਮੁੰਡਿਆਂ ਵੱਲੋਂ ਲਵਾਈ ਗਈ ਹੈ।
ਤੇ ਤੁਹਾਨੂੰ ਪਹਿਲਾਂ ਪਤਾ ਸੀ ਵੀ ਫੈਕਟਰੀ ਇਸ
ਨਹੀਂ, ਸਾਡੇ ਪਿੰਡ ਨੂੰ ਈਵਨ ਨਾਲ ਦੇ ਗੁਆਂਢੀ ਨੂੰ ਵੀ ਪਤਾ ਨਹੀਂ ਸੀ ਵੀ ਉਰੇ ਫੈਕਟਰੀ ਲੱਗੂਗੀ।
ਤੇ ਤੁਹਾਡਾ ਸੰਘਰਸ਼ ਕਿੰਨੇ ਟਾਈਮ ਪਹਿਲਾਂ ਸ਼ੁਰੂ ਹੋਇਆ ਹੈ?
ਸਾਡਾ ਡੇਢ ਦੋ ਸਾਲ ਹੋ ਗਏ,
ਤੇ ਹੁਣ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ?
ਅਜੇ ਤਾਂ ਕੁਛ ਵੀ ਨਹੀਂ ਕਰਿਆ ਜਾ ਰਿਹਾ। ਉਹ ਤਾਂ ਪ੍ਰਸ਼ਾਸਨ ਤਾਂ ਪੱਬਾਂ ਭਾਰ ਹੋਇਆ ਵੀ ਫੈਕਟਰੀ ਅਸੀਂ ਲਾਉਣੀ ਹੈ।
ਪ੍ਰਸ਼ਾਸਨ ਦਾ ਇਹ ਵੀ ਗੱਲ ਕਹਿਣਾ ਹੈ ਕਿ ਅਸੀਂ ਤਾਂ ਪੰਜਾਬ ਨੂੰ ਤਰੱਕੀ ਰਾਹ ਤੇ ਲੈ ਕੇ ਜਾ ਰਹੇ ਹਾਂ।
ਤਰੱਕੀ ਦੇ ਰਾਹ 'ਤੇ ਜਿੱਥੇ ਜਿੱਥੇ ਇਹਦਾ ਬਣਦਾ ਉੱਥੇ ਪ੍ਰੋਵਾਈਡ ਕੀਤੀ ਜਾਵੇ ਫੈਕਟਰੀ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਪਿੰਡ ਦੇ ਨਾਂ ਨੇੜੇ ਲਾਓ, ਅਸੀਂ ਇਹ ਵੀ ਸਹਿਮਤ ਹੋ ਗਈ, ਸਾਰਾ ਪਿੰਡ ਸਹਿਮਤ ਹੋ ਗਿਆ ਸੀਗਾ ਵੀ ਡੇਢ ਦੋ ਕਿਲੋਮੀਟਰ ਅੱਗੇ ਲੈ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਜੇ ਅੱਜ ਨਾ ਮੰਨਿਆ ਗਿਆ ਫਿਰ ਕੀ ਅਗਲਾ ਕਦਮ?
ਕਿਉਂ ਬੈਠੇ ਹਾਂ ਲਗਾਤਾਰ, ਕੋਈ ਗੱਲ ਨਹੀਂ।
ਠੀਕ।